ਸਾਲ ਦੋ ਹਜ਼ਾਰ ਬਾਈ ਦੇ ਵਿੱਚ ਸਕੂਲ 'ਚ ਰੁੱਖ ਡਿੱਗਣ ਦੇ ਕਾਰਨ ਬੱਚੀ ਦੀ ਹੋਈ ਮੌਤ ਦਾ ਮਾਮਲਾ ਹੈ। HighCourt ਨੇ chandigarh ਪ੍ਰਸ਼ਾਸਨ ਨੂੰ ਸਖਤ ਫਟਕਾਰ ਲਾਈ ਹੈ। ਮ੍ਰਿਤਕ ਬੱਚੀ ਦੇ ਮਾਪਿਆਂ ਨੂੰ ਇੱਕ ਕਰੋੜ ਰੁਪਏ ਦੇ ਮੁਆਵਜ਼ੇ ਦੇਣ ਦਾ ਹੁਕਮ ਦਿੱਤਾ ਗਿਆ ਹੈ। ਰੁੱਖ ਡਿੱਗਣ ਦੇ ਕਾਰਨ ਇੱਕ ਹੋਰ ਬੱਚੀ ਜੋ ਜ਼ਖਮੀ ਹੋਈ ਸੀ, ਤਾਂ ਹਾਦਸੇ ਦੇ ਵਿੱਚ ਬੱਚੀ ਨੂੰ ਆਪਣੀ ਬਾਂਹ ਗਵਾਉਣੀ ਪਈ ਸੀ। ਪੀੜਤ ਬੱਚੀ ਨੂੰ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਦੇਣ ਦੇ ਆਦੇਸ਼ ਦਿੱਤੇ ਗਏ ਨੇ। HighCourt ਨੇ ਹਾਦਸੇ ਦੇ ਲਈ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ, ਕਿਹਾ ਕਿ ਪ੍ਰਸ਼ਾਸਨ ਨੂੰ ਹੀ ਦੇਣਾ ਪਵੇਗਾ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ। ਤਾਂ ਰੁੱਖ ਡਿੱਗਣ ਦੇ ਕਾਰਨ ਇੱਕ ਹੋਰ ਬੱਚੀ ਦੀ ਜਿਹੜੀ ਹੈ ਉਹ ਜ਼ਖਮੀ ਹੋ ਗਈ ਸੀ। ਬੱਚੀ ਨੂੰ ਹਾਦਸੇ ਦੇ ਵਿੱਚ ਆਪਣੀ ਬਾਂਹ ਗਵਾਉਣੀ ਪਈ ਸੀ। ਇੱਕ ਬੱਚੀ ਦੀ ਮੌਤ ਹੋ ਗਈ ਸੀ ਤੇ ਉਸ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਤੇ ਜ਼ਖਮੀ ਬੱਚੀ ਨੂੰ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਦੇਣ ਦੇ ਆਦੇਸ਼ ਪੰਜਾਬ ਹਰਿਆਣਾ HighCourt ਦੇ ਵੱਲੋਂ ਦਿੱਤੇ ਗਏ ਨੇ। ਇਹ ਸਭ ਦੇ ਲਈ chandigarh ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ। ਤਾਂ ਸਾਲ ਦੋ ਹਜ਼ਾਰ ਬਾਈ ਦਾ ਇਹ ਮਾਮਲਾ, ਕਰੀਬ ਤਿੰਨ ਸਾਲ ਦਾ ਵਕਫਾ ਹੋ ਚੱਲਿਆ ਹੈ। ਅਦਾਲਤ ਦੀਆਂ ਬਰੂਹਾਂ ਤੱਕ ਲਾਜ਼ਮੀ ਤੌਰ ਦੇ ਉੱਤੇ ਪੀੜਤ ਪਰਿਵਾਰਾਂ ਦੇ ਵੱਲੋਂ ਇਸ ਮਾਮਲੇ 'ਚ ਕਾਨੂੰਨੀ ਲੜਾਈ ਲੜੀ ਜਾ ਰਹੀ ਹੈ। ਪਰ ਤਿੰਨ ਸਾਲ ਬਾਅਦ, ਕਿਉਂਕਿ ਪਹਿਲਾਂ ਇੱਕ ਬੱਚੀ ਇਸ ਜਹਾਨ ਤੋਂ ਰੁਖਸਤ ਹੋ ਗਈ, ਦੂਜੀ ਬੱਚੀ ਜ਼ਖਮੀ ਹੋ ਗਈ ਜਿਸ ਨੂੰ ਆਪਣੀ ਬਾਂਹ ਤੱਕ ਗਵਾਉਣੀ ਪੈ ਗਈ, ਤੇ ਅਜਿਹੇ ਦੇ ਵਿੱਚ ਅਦਾਲਤ ਦੇ ਇਸ ਸਖਤ ਆਦੇਸ਼ ਜਿਹੜੇ ਨੇ ਉਹ ਵੇਖਣ ਨੂੰ ਮਿਲੇ ਨੇ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਪ੍ਰੀਤ ਜੁੜੇ ਨੇ। ਤਾਂ ਪ੍ਰੀਤ, ਸਾਲ ਦੋ ਹਜ਼ਾਰ ਬਾਈ ਦਾ ਇਹ ਮਾਮਲਾ ਹੈ ਤੇ ਹੁਣ ਸਾਲ ਦੋ ਹਜ਼ਾਰ ਪੱਚੀ ਚ ਅਸੀਂ ਇਸ ਦੇ ਉੱਤੇ ਗੱਲ ਕਰ ਰਹੇ ਹਾਂ। ਇੱਕ ਕਰੋੜ ਦੇ ਮੁਆਵਜ਼ੇ ਦਾ ਜ਼ਿਕਰ ਅਦਾਲਤ ਦੇ ਵੱਲੋਂ ਕੀਤਾ ਗਿਆ, ਹੋਰ ਕੀ ਕੋਈ ਜਾਣਕਾਰੀ ਹੈ?
ਦੇਖੋ, ਜਿਹੜਾ ਪੂਰਾ ਮਾਮਲਾ ਹੈਗਾ chandigarh ਦਾ ਕਾਰਮਲ ਕਨਵੈਂਟ ਸਕੂਲ ਸੀਗਾ, ਜਿੱਥੇ ਕਿ ਖਾਸ ਤੌਰ ਤੇ ਦੱਸੀਏ ਕਿ ਕੁੜੀਆਂ ਦਾ ਹੀ ਇੱਕ ਸਕੂਲ ਹੈਗਾ ਜਿੱਥੇ ਸਿਰਫ ਕੁੜੀਆਂ ਪੜ੍ਹਦੀਆਂ ਹੈਗੀਆਂ ਨੇ। ਤੇ ਅੱਠ ਜੁਲਾਈ ਦੋ ਹਜ਼ਾਰ ਬਾਈ ਨੂੰ ਜਦੋਂ ਸਾਰੇ ਬੱਚੇ, ਇੱਕ ਪੁਰਾਣਾ ਪਿੱਪਲ ਦਾ ਪੇੜ ਹੈਗਾ, ਕਿਉਂਕਿ chandigarh 'ਚ ਇੱਦਾਂ ਦੇ ਬਹੁਤ ਸਾਰੇ ਪੁਰਾਣੇ ਪੇੜ ਹੈਗੇ ਨੇ, ਤੇ ਉਹਦੇ ਵਿੱਚੋਂ ਵੀ ਇਹ ਪੁਰਾਣਾ ਪੇੜ ਸੀਗਾ ਜਿਹਦੇ ਵਿੱਚ ਥੱਲੇ ਬੱਚੇ ਬੈਠ ਕੇ ਲੰਚ ਕਰ ਰਹੇ ਸੀਗੇ, ਤੇ ਇੱਕਦਮ ਇਹ ਪੇੜ ਗਿਰ ਜਾਂਦਾ।
ਹੂੰ
ਇੱਕ ਬੱਚੀ ਦੀ ਇਮੀਡੀਏਟਲੀ ਡੈਥ ਹੋ ਜਾਂਦੀ ਹੈ ਜਿਹੜੀ ਨੌਵੀਂ ਕਲਾਸ ਦੀ ਸੀਗੀ, ਤੇ ਦੂਸਰੀ ਇੱਕ ਬੱਚੀ ਹੈ ਉਹਦੀ ਬਾਂਹ ਕੱਟੀ ਜਾਂਦੀ ਹੈ। ਹਾਂ, ਹਾਲਾਂਕਿ ਇਹਦੇ ਵਿੱਚ ਪੰਦਰਾਂ ਸੋਲਾਂ ਹੋਰ ਬੱਚੇ ਵੀ ਘਾਇਲ ਹੋਏ ਸੀਗੇ ਤੇ ਪੂਰਾ ਮਾਮਲਾ ਫਿਰ ਸਾਹਮਣੇ ਆਇਆ ਸੀ, ਕਾਫੀ ਸੁਰਖੀਆਂ ਬਣਿਆ ਸੀਗਾ। ਫਿਰ chandigarh ਐਡਮਿਨਿਸਟ੍ਰੇਸ਼ਨ ਨੇ ਜਾਂਚ ਵੀ ਕੀਤੀ ਔਰ ਉਸ ਤੋਂ ਬਾਅਦ ਇੱਕ ਕਮੇਟੀ ਵੀ HighCourt ਦੇ ਪਾਸੋਂ ਕੰਸਟੀਟਿਊਟ ਕੀਤੀ ਗਈ ਸੀ ਰਿਟਾਇਰਡ ਜਸਟਿਸ ਜਤਿੰਦਰ ਚੌਹਾਨ ਦੀ, ਤੇ ਉਹਨਾਂ ਨੇ ਇਹ ਸਾਰਾ ਦੱਸਿਆ ਸੀਗਾ ਕਿ ਇਹਦੇ ਵਿੱਚ ਅਣਗਹਿਲੀ chandigarh ਐਡਮਿਨਿਸਟ੍ਰੇਸ਼ਨ ਦੀ ਹੈ, ਕਿਉਂਕਿ ਸਾਲ ਡੇਢ ਸਾਲ ਪਹਿਲਾਂ ਹੀ HighCourt chandigarh ਐਡਮਿਨਿਸਟ੍ਰੇਸ਼ਨ ਨੂੰ ਕਹਿ ਚੁੱਕਿਆ ਸੀਗਾ ਕਿ ਸ਼ਹਿਰ ਦੇ ਕਈ ਪੁਰਾਣੇ ਸੁੱਕੇ ਪੇੜ ਹੈਗੇ ਨੇ ਜਿਹੜੇ ਲੋਕਾਂ ਦੀ ਜਾਨ ਵਾਸਤੇ ਖਤਰਾ ਨੇ, ਇਮੀਡੀਏਟਲੀ ਰਿਮੂਵ ਕੀਤਾ ਜਾਵੇ, ਜੋ ਕਿ ਨਹੀਂ ਕੀਤੇ ਗਏ।
ਹੂੰ
ਉਹ ਤੋਂ ਬਾਅਦ ਇੱਕ ਕਮੇਟੀ ਦੀ ਰਿਪੋਰਟ ਤੇ ਫਿਰ chandigarh ਐਡਮਿਨਿਸਟ੍ਰੇਸ਼ਨ ਨੇ ਚੁਰਾਸੀ ਲੱਖ ਰੁਪਏ ਤਾਂ ਦਿੱਤੇ ਸੀਗੇ, ਲੇਕਿਨ ਜਿਹੜਾ ਪੀੜਿਤ ਪਰਿਵਾਰ ਸੀਗੇ ਦੋਨੋਂ, ਉਹਨਾਂ ਨੇ ਫਿਰ HighCourt 'ਚ ਅਪੀਲ ਕੀਤੀ ਸੀ ਕਿ ਇਹ ਰਾਸ਼ੀ ਬਹੁਤ ਘੱਟ ਹੈਗੀ ਹੈ ਤੇ ਇਹਨੂੰ ਵਧਾਇਆ ਜਾਵੇ, ਦੇਖਿਆ ਜਾਵੇ, ਕਿਉਂਕਿ ਛੋਟੀ ਛੋਟੀ ਬੱਚੀਆਂ ਸੀਗੀਆਂ, ਇੱਕ ਦੇ ਤਾਂ ਬਿਲਕੁਲ ਬਾਜੂ ਕੱਟੀ ਗਈ, ਉਹ ਪੂਰੀ ਉਮਰ ਵਾਸਤੇ ਅਪੰਗ ਹੋ ਚੁੱਕੀ ਹੈ, ਦੂਸਰੀ ਦੀ ਜਾਨ ਹੀ ਚਲੀ ਗਈ। ਤੇ HighCourt ਨੇ ਸਾਰੇ ਪੱਖਾਂ ਨੂੰ ਸੁਣ ਕੇ ਇਸ ਪੂਰੇ ਮਾਮਲੇ ਵਿੱਚ chandigarh ਐਡਮਿਨਿਸਟ੍ਰੇਸ਼ਨ ਨੂੰ ਕਾਫੀ ਫਟਕਾਰ ਵੀ ਲਾਈ ਔਰ ਇਸ ਕੇਸ ਨੂੰ ਜਿਸ ਤਰੀਕੇ ਨਾਲ chandigarh ਪ੍ਰਸ਼ਾਸਨ ਨੇ ਡਿਫੈਂਡ ਕੀਤਾ ਤਾਂ HighCourt ਨੇ ਕਿਹਾ ਕਿ ਬੜੀ ਸ਼ਰਮ ਦੀ ਗੱਲ ਹੈ ਕਿ chandigarh ਐਡਮਿਨਿਸਟ੍ਰੇਸ਼ਨ ਇਸ ਤਰੀਕੇ ਦੇ ਕੇਸ ਨੂੰ ਡਿਫੈਂਡ ਵੀ ਕਰ ਰਹੀ ਹੈ, ਉਹਨਾਂ ਨੂੰ ਖੁਦ ਅੱਗੇ ਆ ਕੇ ਸਾਰੀ ਚੀਜ਼ਾਂ ਕਰਨੀਆਂ ਚਾਹੀਦੀਆਂ ਸੀਗੀਆਂ। ਤੇ ਜ਼ਿੰਮੇਵਾਰੀ ਲਾਪਰਵਾਹੀ ਪੂਰੀ chandigarh ਐਡਮਿਨਿਸਟ੍ਰੇਸ਼ਨ ਦੀ ਦੱਸਦੇ ਹੋਏ ਜਸਟਿਸ ਕੁਲਦੀਪ ਤਿਵਾਰੀ ਨੇ ਹੁਣ ਜਿਹੜੀ ਬੱਚੀ ਦੀ ਡੈਥ ਹੋ ਗਈ ਸੀਗੀ ਉਹਦੇ ਪਰਿਵਾਰ ਨੂੰ ਇੱਕ ਕਰੋੜ ਰੁਪਇਆ ਤੇ ਜਿਹੜੀ ਬੱਚੀ ਦਾ ਬਾਂਹ ਕੱਟੀ ਗਈ ਸੀ ਉਹਦੇ ਪਰਿਵਾਰ ਨੂੰ ਪੰਜਾਹ ਲੱਖ ਰੁਪਇਆ ਇਮੀਡੀਏਟਲੀ ਮੁਆਵਜ਼ਾ ਦੇਣ ਦੇ ਆਦੇਸ਼ ਦਿੱਤੇ ਨੇ। ਬਾਕੀ ਜਿਹੜੀ ਬੱਚੀ ਦੀ ਬਾਂਹ ਕੱਟੀ ਗਈ ਸੀ ਉਹਦੇ ਵਾਸਤੇ ਜਿਹੜੇ ਆਰਟੀਫਿਸ਼ੀਅਲ ਲਿੰਬਸ ਸੀ ਜਾਂ ਫਿਰ ਜਿਹੜੇ ਕ੍ਰਿਤਰਿਮ ਅੰਗ ਹੈਗੇ ਨੇ ਉਹ ਬਣਵਾਉਣ ਵਾਸਤੇ ਚਾਹੇ ਦੇਸ਼ ਜਾਂ ਵਿਦੇਸ਼ ਬੈਸਟ ਟ੍ਰੀਟਮੈਂਟ ਦਿੱਤੀ ਜਾਏਗੀ ਔਰ ਉਹ ਸਾਰੀ ਟ੍ਰੀਟਮੈਂਟ ਦਾ ਖਰਚਾ ਵੀ chandigarh ਐਡਮਿਨਿਸਟ੍ਰੇਸ਼ਨ ਚੱਕੇਗੀ। ਜਿਹੜੇ ਚੁਰਾਸੀ ਲੱਖ ਰੁਪਏ ਪਹਿਲਾਂ ਜਿਹੜਾ ਡਿਜ਼ਾਸਟਰ ਰਿਲੀਫ ਤੋਂ ਦਿੱਤੇ ਗਏ ਸੀ ਉਹ ਐਜ਼ it is ਰਹਿਣਗੇ। ਇਹ ਜਿਹੜੀ ਰਕਮ ਹੈਗੀ ਹੈ ਇੱਕ ਕਰੋੜ ਤੇ ਡੇਢ ਕਰੋੜ, ਇਹ ਉਸ ਤੋਂ ਬਾਅਦ ਐਕਸਟਰਾ ਦਿੱਤੀ ਜਾਏਗੀ HighCourt ਦੇ ਆਰਡਰ ਨੇ। ਇੱਕ ਬਹੁਤ ਵੱਡੀ ਰਾਹਤ ਕਿਸੇ ਨਾ ਕਿਸੇ ਤਰੀਕੇ ਨਾਲ ਫੈਮਿਲੀ ਨੂੰ ਮਿਲੀ ਹੈ, ਚਾਹੇ ਉਹਨਾਂ ਦੀ ਕਾਫੀ ਨੁਕਸਾਨ ਵੀ ਹੋਇਆ, ਲੇਕਿਨ ਕਿਤੇ ਨਾ ਕਿਤੇ ਇੱਕ ਥੋੜ੍ਹੀ ਜਿਹੀ ਰਾਹਤ HighCourt ਤੋਂ ਮਿਲ ਗਈ ਹੈ। ਜੀ
ਪ੍ਰੀਤ, ਅੱਗੇ ਵਾਸਤੇ ਅਜਿਹੇ ਹਾਦਸੇ ਨਾ ਵਾਪਰਨ ਉਸ ਦੇ ਲਈ ਵੀ ਜ਼ਿੰਮੇਵਾਰੀ ਫਿਕਸ ਕੀਤੀ ਅਦਾਲਤ ਨੇ, ਕੋਈ ਜਵਾਬ ਮੰਗਿਆ ਕਿ ਕਿਵੇਂ ਡਿਸਾਈਡ ਕੀਤਾ ਜਾਏਗਾ ਕਿ ਕਿਹੜੇ ਪੇੜ ਜਿਹੜੇ ਨੇ ਉਹ ਸੁੱਕ ਚੁੱਕੇ ਨੇ, ਡਿੱਗਣ ਵਾਲੇ ਨੇ?
ਜੀ ਬਿਲਕੁਲ। ਦੇਖੋ ਦੇਖੋ ਇਹ HighCourt ਦਾ ਜਦੋਂ ਇਹ ਦੋ ਹਜ਼ਾਰ ਬਾਈ ਦੀ ਗੱਲ ਕਰ ਰਹੇ ਹਾਂ, ਦੋ ਹਜ਼ਾਰ ਵੀਹ ਇੱਕੀ 'ਚ HighCourt 'ਚ ਇੱਕ ਪਟੀਸ਼ਨ ਆਈ ਸੀ ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ chandigarh 'ਚ ਇੱਦਾਂ ਦੇ ਬਹੁਤ ਸਾਰੇ ਸੁੱਕੇ ਪੇੜ ਹੈਗੇ ਨੇ, ਲੇਕਿਨ ਜਿਹੜੇ ਲੋਕਾਂ ਦੀ ਜਾਨ ਵਾਸਤੇ ਖਤਰਾ ਨੇ, ਨਾ ਸਿਰਫ ਉਹ ਸਕੂਲਾਂ ਵਿੱਚ ਹੈਗੇ ਨੇ, ਕਈ ਸੜਕਾਂ ਦੇ ਕਿਨਾਰੇ ਹੈਗੇ ਨੇ, ਕਈ ਪਬਲਿਕ ਪਲੇਸਿਸ ਤੇ ਹੈਗੇ ਨੇ, ਪਾਰਕਸ 'ਚ ਹੈਗੇ ਨੇ, ਕਿਤੇ ਨਾ ਕਿਤੇ ਹੈਗੇ ਨੇ। ਤੇ ਆਈਡੈਂਟੀਫਾਈ ਵੀ ਉਸ ਵੇਲੇ chandigarh ਐਡਮਿਨਿਸਟ੍ਰੇਸ਼ਨ ਨੇ HighCourt ਦੇ ਆਦੇਸ਼ ਤੇ ਕੀਤੇ ਗਏ ਸੀ। ਕਾਫੀ ਹਜ਼ਾਰ ਤੋਂ ਉੱਪਰ ਪੇੜ ਇੱਦਾਂ ਦੇ ਸੀਗੇ ਜਿਹਦੇ ਤੇ chandigarh HighCourt ਨੇ ਕਿਹਾ ਸੀਗਾ ਕਿ ਇਹਨਾਂ ਨੂੰ ਇਮੀਡੀਏਟਲੀ ਰਿਮੂਵ ਕੀਤਾ ਜਾਵੇ। ਹੁਣ ਜਦੋਂ ਇਹ ਜੱਜਮੈਂਟ ਪਾਸ ਹੋਈ ਹੈ ਤਾਂ HighCourt ਨੇ chandigarh ਐਡਮਿਨਿਸਟ੍ਰੇਸ਼ਨ ਨੂੰ ਫੇਰ ਡਾਇਰੈਕਸ਼ਨ ਦਿੱਤੀ ਹੈ ਕਿ ਆਈਡੈਂਟੀਫਾਈ ਕਰਨ ਔਰ ਇੱਦਾਂ ਦੇ ਸਾਰੇ ਪੇੜ ਜਿਹੜੇ ਪਹਿਲਾਂ ਕੱਟੇ ਜਾਣ, ਉਹਨਾਂ ਨੂੰ ਹਟਾਇਆ ਜਾਵੇ ਤਾਂ ਕਿ ਫੇਰ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਘਟਨਾ ਹੋਰ ਹੋਈ ਸੀ ਦੋ ਹਜ਼ਾਰ ਉੱਨੀ 'ਚ ਵੀ, ਉਦੋਂ ਵੀ ਇੱਕ ਸੁੱਕਾ ਪੇੜ ਕਿਸੇ ਪਾਰਕਿੰਗ 'ਚ ਗਿਰ ਗਿਆ ਸੀ, ਉੱਥੇ ਲੇਡੀ ਦੇ ਪੈਰ ਕੱਟਿਆ ਗਿਆ ਸੀ, ਉਹਦੇ ਤੇ ਵੀ HighCourt ਨੇ ਮੁਆਵਜ਼ਾ ਫਿਰ chandigarh ਐਡਮਿਨਿਸਟ੍ਰੇਸ਼ਨ ਨੂੰ ਕਿਹਾ ਸੀਗਾ ਕਿ ਦਿੱਤਾ ਜਾਏਗਾ। ਹੁਣ ਫੇਰ ਦੁਬਾਰਾ ਇਹ ਸਾਰੀ ਚੀਜ਼ਾਂ ਉੱਤੇ ਡਾਇਰੈਕਸ਼ਨ ਹੋਈਆਂ, ਆਈਡੈਂਟੀਫਾਈ ਕਰਨਗੇ। ਬਾਕੀ ਸਕੂਲਸ ਨੂੰ ਵੀ ਕਹਿਤਾ ਹੈਗਾ ਕਿ ਇਸ ਤਰੀਕੇ ਦੀ ਜਗ੍ਹਾ ਬਣਾਓ ਬੱਚਿਆਂ ਨੂੰ ਜਿੱਥੇ ਕਿ ਉਹ ਆਰਾਮ ਨਾਲ ਬੈਠ ਕੇ ਆਪਣਾ ਲੰਚ ਕਰ ਸਕਣ। ਜ਼ਰੂਰੀ ਨਹੀਂ ਹੈ ਜੇ ਪੇੜ ਵੀ ਉੱਦਾਂ ਦੇ ਹੈਗੇ ਨੇ ਤਾਂ ਚੈੱਕ ਕੀਤੇ ਜਾਣ ਕਿ ਉਹ ਪੇੜ ਕੋਈ ਖਤਰਾ ਤਾਂ ਨਹੀਂ ਹੈ, ਬਹੁਤ ਪੁਰਾਣਾ ਪੇੜ ਤਾਂ ਨਹੀਂ ਹੈ। ਇਹ ਸਾਰੀ ਡਾਇਰੈਕਸ਼ਨ ਹੁਣ chandigarh ਐਡਮਿਨਿਸਟ੍ਰੇਸ਼ਨ ਨੂੰ ਦਿੱਤੀਆਂ ਗਈਆਂ। ਜੀ
ਜੀ, ਪਰ ਪ੍ਰੀਤ, ਜਿਸ ਤਰੀਕੇ ਦੇ ਨਾਲ ਇਹ ਹਾਦਸੇ ਜਿਹੜੇ ਨੇ ਉਹ ਵਾਰ-ਵਾਰ ਵਾਪਰ ਰਹੇ ਨੇ, ਚਾਹੇ ਪੁਰਾਣੇ ਦਰਖਤ ਜਿਹੜੇ ਨੇ ਉਹ ਡਿੱਗ ਜਾਂਦੇ ਨੇ, ਤਾਂ ਇਸ ਮਾਮਲੇ ਦੇ ਵਿੱਚ ਕਿਉਂਕਿ ਇੱਕ ਬੱਚੀ ਦੀ ਮੌਤ ਹੋ ਗਈ ਸੀ, ਛੋਟੀ ਉਮਰ ਦੀ ਬੱਚੀ ਸਕੂਲ ਦੀ ਗਈ ਸੀ, ਉੱਥੇ ਇਹ ਹਾਦਸਾ ਵਾਪਰ ਗਿਆ, ਕੁਝ ਬੱਚੇ ਹੋਰ ਜ਼ਖਮੀ ਹੋਏ ਸਨ, ਤਾਂ ਅਜਿਹੇ ਦੇ ਵਿੱਚ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੀ ਜ਼ਿੰਮੇਵਾਰੀ ਵੀ ਫਿਕਸ ਹੋਈ ਹੈ ਵੀ ਹਾਂ ਉਸ ਦੀ ਜ਼ਿੰਮੇਵਾਰੀ ਸੀ, ਉਸਨੇ ਨਿਰੀਖਣ ਕਰਨਾ ਸੀ ਪਰ ਕਾਰਵਾਈ ਨਹੀਂ ਕੀਤੀ ਜਾਂ ਅਣਗਹਿਲੀ ਹੋਈ ਹੈ?
ਦੇਖੋ, chandigarh administration in whole high court ਨੇ ਕਿਹਾ ਕਿ ਜਦੋਂ ਤੁਹਾਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਸੀਗੀਆਂ ਕਿ ਇਸ ਤਰੀਕੇ ਦੇ ਸੁੱਕੇ ਪੇੜ ਹਟਾਏ ਜਾਣ ਜਿਹੜੇ ਲੋਕਾਂ ਦੀ ਜਾਨ ਵਾਸਤੇ ਖਤਰਾ ਬਣੇ ਹੋਏ ਨੇ, ਜਿਹੜੇ ਕਿ ਕਿਉਂਕਿ ਜਦੋਂ ਬਰਸਾਤਾਂ ਪੈ ਜਾਂਦੀਆਂ ਨੇ ਤਾਂ ਫਿਰ ਇਹ ਜਿਹੜੇ ਸੁੱਕੇ ਪੇੜ ਹੁੰਦੇ ਨੇ ਇਹਨਾਂ ਦੇ ਤਾਂ ਹੈਵੀ ਹੋ ਜਾਂਦੇ ਨੇ, ਜਿਹਦੇ ਕਰਕੇ ਕਮਜ਼ੋਰ ਵੀ ਹੋ ਜਾਂਦੇ ਨੇ।
ਹੂੰ
ਤੇ ਉਸ ਵੇਲੇ ਜਿਹੜਾ ਜੁਲਾਈ ਤੇ ਅਗਸਤ ਤੇ ਸਤੰਬਰ ਦਾ ਜਿਹੜਾ ਮਹੀਨਾ ਹੁੰਦਾ, ਉਸ ਵੇਲੇ ਸਭ ਤੋਂ ਜ਼ਿਆਦਾ ਖਤਰਾ ਹੁੰਦਾ ਹੈ ਕਿ ਇਹ ਗਿਰ ਸਕਦੇ ਹੈਗੇ ਨੇ, ਕਿਉਂਕਿ ਬਰਸਾਤਾਂ ਦਾ ਮੌਸਮ ਹੁੰਦਾ, ਸਿੱਲਣ ਵੀ ਹੁੰਦੀ ਹੈ, ਪੇੜ ਸੁੱਕੇ ਹੁੰਦੇ ਨੇ ਤੇ ਇਹ ਕਿਤੇ ਨਾ ਕਿਤੇ ਕਮਜ਼ੋਰ ਹੋ ਜਾਂਦੇ ਨੇ।
ਜੀ
ਕਿਉਂਕਿ ਇਹ ਵੀ ਜਿਹੜਾ ਹਾਦਸਾ ਹੋਇਆ ਸੀਗਾ ਇਹ ਵੀ ਨੌ ਜੁਲਾਈ ਦਾ ਹੈ, ਅੱਠ ਜੁਲਾਈ ਦਾ ਹੈਗਾ, ਜਿਹਦੇ ਵਿੱਚ ਕਿ ਇਹ ਬੱਚੀ ਦੀ ਜਾਨ ਗਈ ਹੈ। ਕਿਉਂਕਿ ਪਿੱਪਲ ਦਾ ਪੇੜ ਸੀ, ਉਹ ਬਹੁਤ ਪੁਰਾਣਾ ਔਰ ਬਹੁਤ ਵੱਡਾ ਪੇੜ ਸੀਗਾ, ਜਿਹਦੇ ਤਸਵੀਰਾਂ ਵੀ ਦਿਖਾਈਆਂ ਜਾ ਰਹੀਆਂ ਨੇ ਕਿ ਪਿੱਪਲ ਦਾ ਕਿਸ ਤਰੀਕੇ ਦਾ ਪੇੜ ਸੀਗਾ। ਤੇ ਇਸ ਕਰਕੇ ਇਨ ਹੋਲ chandigarh ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਤੈਅ ਕੀਤੀ ਹੈ ਕਿ ਤੁਸੀਂ ਆਇਡੈਂਟੀਫਾਈ ਕਰੋਗੇ, ਕਿਉਂਕਿ ਹੁਣ ਤਾਂ HighCourt ਨੇ ਤੈਅ ਹੀ ਕਰਤਾ ਹੈ ਕਿ ਕਿਸ ਤਰੀਕੇ ਨਾਲ ਉਹ ਜਿਵੇਂ ਪੀੜਿਤ ਪਰਿਵਾਰਾਂ ਨਾਲ ਆ ਕੇ ਜਿਹੜੇ ਵੀ ਪੀੜਿਤ ਪਰਿਵਾਰ HighCourt ਪਹੁੰਚਦੇ ਨੇ ਤੇ ਉਹਨਾਂ ਨੂੰ ਮੁਆਵਜ਼ਾ ਵੀ ਮਿਲਦਾ ਤੇ ਰਾਹਤ ਵੀ ਮਿਲਦੀ ਹੈ।
ਹੂੰ
ਲੇਕਿਨ ਇਹ ਸਾਰੀ ਚੀਜ਼ਾਂ ਹੋਣ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਇਹਨੂੰ ਰੋਕਿਆ ਜਾ ਸਕਦਾ ਹੈ, ਕਿਸੇ ਦਾ ਨੁਕਸਾਨ ਨਾ ਹੋਵੇ। ਤਾਂ ਹੀ HighCourt ਨੇ ਹੁਣ chandigarh ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਤੁਸੀਂ ਇਹ ਸਾਰੀ ਚੀਜ਼ਾਂ ਆਇਡੈਂਟੀਫਾਈ ਕਰੋ ਔਰ ਇਹ ਇਸ ਤਰੀਕੇ ਦੇ ਪੇੜ ਰਿਮੂਵ ਕਰੋ ਤਾਂ ਕਿ ਫਿਰ ਕਿਸੇ ਦਾ ਨੁਕਸਾਨ ਨਾ ਹੋਵੇ, ਕੋਈ ਜਾਨ ਮਾਲ ਦਾ ਖਤਰਾ ਨਾ ਹੋਵੇ।
ਹੂੰ ਜੀ ਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ HighCourt ਦੇ ਵੱਲੋਂ ਸਖਤ ਫਟਕਾਰ ਜਿਹੜੀ ਹੈ ਉਹ chandigarh ਪ੍ਰਸ਼ਾਸਨ ਨੂੰ ਇਸ ਮਾਮਲੇ ਦੇ ਵਿੱਚ ਲਗਾਈ ਹੈ। ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੇ ਲਈ ਜ਼ਿਕਰ ਕੀਤਾ ਗਿਆ। ਹਾਲਾਂਕਿ ਪਹਿਲਾਂ ਮੁਆਵਜ਼ਾ ਦਿੱਤਾ ਗਿਆ ਸੀ, ਪਰ ਵੱਖਰੇ ਤੌਰ ਦੇ ਉੱਤੇ ਮੁਆਵਜ਼ਾ ਅਦਾਲਤ ਦੇ ਹੁਕਮਾਂ ਦੇ ਤਹਿਤ chandigarh ਪ੍ਰਸ਼ਾਸਨ ਦੇ ਵੱਲੋਂ ਦੇਣਾ ਪਏਗਾ। ਜਿਸ ਬੱਚੀ ਦੀ ਮੌਤ ਹੋਈ ਸੀ ਉਸ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਦੇਣ ਦੇ ਆਦੇਸ਼ ਦਿੱਤੇ ਨੇ ਤੇ ਜੋ ਬੱਚੀ ਜਿਸ ਦੀ ਬਾਂਹ ਇਸ ਹਾਦਸੇ ਦੇ ਵਿੱਚ ਚਲੀ ਗਈ ਉਸ ਦੇ ਲਈ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਦੇਣ ਦੇ ਹੁਕਮ ਪੰਜਾਬ ਹਰਿਆਣਾ HighCourt ਦੇ ਵੱਲੋਂ ਦਿੱਤੇ ਗਏ ਨੇ।